ਅਨਮੋਲ ਵੀਰ, ਇੱਕ ਆ ਪੇਟੀ ਦਾ ਬੜਾ ਟ੍ਰੈਂਡ ਹੈ, ਕੋਈ ਵੀ ਟਰੈਕਟਰ ਨਾਰਮਲ ਕਿਹੜਾ ਵੀ ਹੋਵੇ, ਕੋਈ ਵੀ ਹੋਵੇ ਚਾਹੇ, ਉਹਦੇ ਪਿੱਛੇ ਇਦਾਂ ਹੀ ਲੱਗੀ ਹੁੰਦੀ। ਇਹਦਾ ਕੀ ਦੱਸੋ ਕੀ ਹਿਸਾਬ ਕਿਤਾਬ ਹੁੰਦਾ, ਖਰਚਾ ਵਗੈਰਾ?
ਇਹ ਹੈਗੀ ਜੇ ਵੈਸੇ ਜ਼ਿਆਦੇ ਕਰਦੇ ਲੱਗੀਆਂ ਭੱਜਣ ਵਾਲਿਆਂ ਦੇ, ਜਿਹੜੇ ਮੁੰਡੇ ਸਟੰਟ ਕਰਾਉਂਦੇ ਆ।
ਸਟੰਟ ਵਗੈਰਾ ਕਰਦੇ ਆ।
ਆਹੋ, ਇਹਦਾ ਫਾਇਦਾ ਵੀ ਆ। ਦੂਜੀਆਂ ਐਵੇਂ ਉਹ ਤੁਹਾਨੂੰ ਪਤਾ ਬਾਅਦ ਚ ਪੁਲਿਸ ਵਾਲੇ ਖਿਲਾਰ ਲੈਂਦੇ, ਐਡਾ ਕੁਛ ਲਾਇਆ ਵਾ, ਉਹ ਜੇ ਆ। ਇਹਦਾ ਵਧੀਆ ਫਾਇਦਾ ਵਾ।
ਆ ਡੈਕ ਵਗੈਰਾ, ਡੈਕ ਵਗੈਰਾ।
ਆ ਲਾਇਆ ਅਸੀਂ 10 ਬੇਸਾਂ ਵਾਲਾ ਲੱਗਾ ਸੀ ਆਪਣੇ ਪਹਿਲਾਂ, ਅਸੀਂ ਲਾਤਾ, ਟ੍ਰੈਂਡ ਲੰਘ ਗਿਆ ਵਾ, ਅਸੀਂ ਉਹ ਲਾਤਾ ਵਾ।
ਟ੍ਰੈਂਡ ਦੇ ਹਿਸਾਬ ਨਾਲ ਚੱਲਦਾ।
ਆ ਟ੍ਰੈਂਡ ਦੇ ਹਿਸਾਬ ਨਾਲ ਚੱਲੀਦਾ ਵਾ ਤੇ।
ਤੇ ਬਾਕੀ ਕਿਹੜਾ ਖਰਚਾ ਵਗੈਰਾ ਆਉਂਦਾ, ਕਿਹਦਾ ਸਿਸਟਮ ਕਿ ਆਪਣੇ ਹਿਸਾਬ ਨਾਲ ਹੁੰਦਾ ਕਿ?
ਨਹੀਂ ਨਹੀਂ, ਖਰਚਾ ਤੇ ਇੱਥੇ ਵਾਹਵਾ ਹੀ ਆ ਗਿਆ ਵਾ, ਭਾਵੇਂ ਵੇਖਣ ਤੋਂ ਛੋਟੀ ਲੱਗਦੀ ਆ।
ਜਾਂ ਛੋਟੀ ਲੱਗਦੀ।
ਆ ਇਹ ਚ ਪਾਇਨੀਅਰ ਦੀਆਂ ਬੇਸਾਂ ਡਬਲ ਕੋਇਲ ਦੋ ਤੇ ਬਾਕੀ ਮੋਨੋ ਮਾਨੋ ਲੱਗਾ ਐ, ਪੰਪ ਲੱਗਾ ਆ।
ਅੱਛਾ।
ਇਹ 45,000 ਚ ਸਾਰੀ ਕੰਪਲੀਟ ਪੇਟੀ ਬਣੀ ਆ।
ਇਹਦਾ 45,000 ਰੁਪਏ ਚ।
ਹਾਂ, 45,000 ਚ ਸਾਰੀ ਕੰਪਲੀਟ।
ਵੇਖਣ ਨੂੰ ਵੇਲਾ ਗੋਪੀ ਸਾਹਿਬ ਨਿੱਕੀ ਲੱਗਦੀ।
ਛੋਟੀ ਜੀ ਲੱਗਦੀ ਸਾਨੂੰ, ਪੁੱਛੋ ਕਿੱਦਾਂ ਲਵਾਈ ਆ।
ਬਿਲਕੁਲ, ਰਾਤ
ਠੀਕ।
ਹਾਂ,
ਸਾਰੀ ਜਾ ਕੇ ਲਵਾਈ ਸੀ ਤੇ
ਅੱਛਾ।
ਆ ਓਰੀਜਨਲ ਲੱਗੇ ਪਾਇਨੀਅਰ ਦੇ ਸਪੀਕਰ, 3000 ਦੀ ਜੋੜੀ ਇੱਕ, 6000 ਦੇ ਉੱਤੇ ਚਾਰ ਆ ਸਪੀਕਰ ਹੀ ਲੱਗੇ ਆ ਇਹਦੇ।
ਠੀਕ। ਅੱਛਾ, ਆਹ ਚੀਜ਼ ਜਿਹੜੀ। ਤੇ ਵਾਟਰਪ੍ਰੂਫ ਵਗੈਰਾ ਹੁੰਦੇ?
ਇਹ ਵਾਟਰਪ੍ਰੂਫ ਹੈ, ਜਿੱਦਾਂ ਮਰਜ਼ੀ ਜੋ ਮਰਜ਼ੀ।
ਮੀਂਹ ਹਨੇਰੀ ਕੁਝ ਨਹੀਂ ਹੋ।
ਨਾ ਨਾ, ਕੁਛ ਨਹੀਂ ਹੁੰਦਾ।
ਸ਼ਾਇਦ ਅਗਲੇ ਦਿਨ ਆਪਾਂ ਜਾਣਾ ਹੀ ਹੈ ਨਾ ਕਿਤੇ, ਜਦੋਂ ਆਪਾਂ ਰਾਤ ਸਾਰੀ ਹੈ ਨਾ ਕਰਕੇ ਕੀਤਾ ਸੀ।
ਹਾਂ।